ਕਹਾਣੀ ਘਟਣਾ ਚਾਹੀਦਾ ਪੀੜ੍ਹੀ ਦਾ ਪਾੜਾ, ਲੇਖਿਕਾ ਕੁਲਵਿੰਦਰ ਕੌਰ ਜੀ। ਸਾਡੇ ਗੁਆਂਢ ਵਿੱਚ ਇੱਕ ਪਰਿਵਾਰ ਸਾਡੇ ਸੈਕਟਰ ਦੇ ਨਾਲ ਲੱਗਦੇ ਪਿੰਡ ਤੋਂ ਆ ਕੇ ਵਸਿਆ ਹੈ। ਉਹਨਾਂ ਦਾ ਦੁੱਧ ਵੇਚਣ ਦਾ ਧੰਦਾ ਹਾਲੇ ਤੱਕ ਬਰਕਰਾਰ ਹੈ। ਪਸ਼ੂ ਡੰਗਰ ਪਿੰਡ ਵਿੱਚ ਹੀ ਰੱਖੇ ਹਨ। ਅਸੀਂ ਵੀ ਉਹਨਾਂ ਤੋਂ ਦੁੱਧ ਲੈਂਦੇ ਹਾਂ। ਇੰਨੀਂ ਦਿਨੀਂ ਮੇਰੀ ਬੇਟੀ ਆਪਣੇ ਪਰਿਵਾਰ ਸਮੇਤ ਬਾਹਰਲੇ ਮੁਲਕ ਤੋਂ ਸਾਨੂੰ ਮਿਲਣ ਆਈ ਹੋਈ ਸੀ। ਇੱਕ ਦਿਨ ਮੈਂ ਦੁੱਧ ਲੈ ਕੇ ਆਈ ਤਾਂ ਮੇਰੇ ਹੱਥ ਵਿੱਚ ਇੱਕ ਹੋਰ ਗੜਵੀ ਸੀ। ਮੈਂ ਸਭ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਇਸ ਗੜਵੀ ਵਿੱਚ ਬੌਹਲੀ ਵਾਲਾ ਦੁੱਧ ਹੈ, ਮੈਂ ਹੁਣੇ ਬਣਾ ਕੇ ਖਵਾਵਾਂਗੀ ਤੁਹਾਨੂੰ। ਮੇਰੀਆਂ ਦੋ ਜਵਾਨ ਦੋਹਤੀਆਂ ਝੱਟ ਦੇਣੇ ਬੋਲੀਆਂ, "ਨਾਨੀ, ਇਹ ਕੀ? ਗੜਵੀ ਤੇ ਬੌਹਲੀ ਵਾਲਾ ਦੁੱਧ? ਸਾਨੂੰ ਤਾਂ ਕੁਝ ਨਹੀਂ ਪਤਾ।" ਉਹਨਾਂ ਦੀ ਮੰਮੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, "ਬੇਟਾ, ਮੱਝ ਗਾਂ ਦੇ ਸੂਣ ਤੇ ਪਹਿਲੇ ਦਿਨ ਕੁਝ ਦਿਨ ਗਾੜ੍ਹੇ ਦੁੱਧ ਦੀ ਬੌਹਲੀ ਬਣਦੀ ਹੈ।" ਪਰ ਇਹ ਸੂਣ ਲਫ਼ਜ਼ ਵੀ ਉਹਨਾਂ ਲਈ ਬੁਝਾਰਤ ਸੀ। ਹੁਣ ਉਹਨਾਂ ਦੇ ਡੈਡੀ ਨੇ ਕਿਹਾ, "ਮੱਝ ਦੇ ਬੱਚੇ ਦੇ ਬਰਥ ਹੋਣ ਤੇ ਇਹ ਲਫ਼ਜ਼ ਵਰਤਦੇ ਹਨ। ਸਾਡੀ ਪਹਿਲੀ ਪੀੜ੍ਹੀ ਨੇ ਤਾਂ ਮੰਨਿਆ ਕਿ ਜਦੋਂ ਅਸੀਂ ਨਾਨਕੇ ਦਾਦਕੇ ਪਿੰਡਾਂ ਵਿੱਚ ਜਾਂਦੇ ਸੀ ਤਾਂ ਬੌਹਲੀ ਖਾਣ ਨੂੰ ਮਿਲਦੀ ਸੀ। ਉਹ ਤਾਂ ਇਸ ਨੂੰ ਖਾਣ ਦੇ ਇੱਛੁਕ ਸਨ ਤੇ ਸ਼ੌਕ ਨਾਲ ਖਾਧੀ ਵੀ। ਪਰ ਨੌਜਵਾਨ ਪੀੜ੍ਹੀ ਨੇ ਖਾਣਾ ਤਾਂ ਇੱਕ ਪਾਸੇ, ਵੇਖਿਆ ਤੱਕ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਵਿਰਸੇ ਦੀਆਂ ਇਹਨਾਂ ਦੁਰਲੱਭ ਬੇਸ਼ਕੀਮਤੀ ਨਿਹਮਤਾਂ ਤੇ ਸ਼ਬਦਾਂ ਤੋਂ ਵਾਂਝਿਆ ਰੱਖਿਆ ਹੈ। ਉਹਨਾਂ ਨੂੰ ਤਾਂ ਸ਼ਾਇਦ ਅੰਮ੍ਰਿਤ ਵੇਲਾ, ਵੱਡਾ ਤੜਕਾ, ਧੰਮੀ ਵੇਲਾ, ਸ਼ਾਹ ਵੇਲਾ, ਟਿਕੀ ਦੁਪਹਿਰ, ਲੋਏ ਲੋਏ, ਲੌਂਡਾ ਵੇਲਾ, ਸਾਝਰਾ, ਪਲ ਛਿਨ ਆਦਿ ਸ਼ਬਦਾਂ ਦੀ ਕੋਈ ਜਾਣਕਾਰੀ ਨਹੀਂ ਹੈ। ਸ਼ਾਇਦ ਇਹ ਕਿਧਰੇ ਸਮੇਂ ਦੀ ਮਾਰ ਹੇਠ ਹੀ ਦੱਬੇ ਗਏ ਹਨ। ਸੁਰਜੀਤ ਪਾਤਰ ਜੀ ਨੇ ਅਜਿਹੇ ਸ਼ਬਦਾਂ ਨੂੰ ਕਵਿਤਾਬੱਧ ਕਰਦਿਆਂ ਕਿਹਾ ਹੈ, ਨਿਮਖ ਵਿਚਾਰੇ ਮਾਰੇ ਗਏ ਇਕੱਲੇ, ਟਾਈਮ ਹੱਥੋਂ ਇਹ ਸ਼ਬਦ ਸਾਰੇ। ਜਿਵੇਂ-ਜਿਵੇਂ ਅਸੀਂ ਆਧੁਨਿਕਤਾ ਦੀ ਪੌੜੀ ਚੜ੍ਹਦੇ ਗਏ ਹਾਂ, ਸਾਡਾ ਵਿਰਸਾ, ਸੱਭਿਆਚਾਰ ਕਿਧਰੇ ਸਮੇਂ ਦੇ ਵਹਾਅ ਵਿੱਚ ਰੁੜ੍ਹਦਾ ਗਿਆ। ਇਸ ਪੌੜੀ ਦਾ ਪਹਿਲਾ ਡੰਡਾ ਵੀਹਵੀਂ ਸਦੀ ਦੇ ਮੱਧ ਵਿੱਚ ਜਨਮੀ ਹੋਈ ਸਾਡੀ ਪੀੜ੍ਹੀ ਨੇ ਫੜਿਆ। ਸ਼ਾਇਦ ਅਸੀਂ ਖੁਸ਼ਕਿਸਮਤ ਉਹ ਪਹਿਲੀ ਪੀੜ੍ਹੀ ਹਾਂ, ਜਿਨ੍ਹਾਂ ਆਪਣੇ ਪੁਰਾਤਨ ਵਿਰਸੇ ਨੂੰ ਭਰਪੂਰ ਮਾਣਿਆ ਤੇ ਫਿਰ ਆਧੁਨਿਕਤਾ ਦੀ ਪੌੜੀ ਵੀ ਆਪਣੇ ਬਲਬੂਤੇ ਚੜ੍ਹੇ। ਸਾਡੀਆਂ ਅਗਲੀਆਂ ਪੀੜ੍ਹੀਆਂ ਨੇ ਤਾਂ ਪਹਿਲੀ ਦੂਜੀ ਮੰਜ਼ਿਲ ਦੇ ਪੌੜਿਆਂ ਤੇ ਸਿੱਧਾ ਹੀ ਪੈਰ ਧਰ ਲਿਆ।
ਸਾਡੇ ਵਿੱਚੋਂ ਬਹੁਤ ਸਾਰੇ ਹੁਣ ਤੱਕ ਹੇਠੋਂ ਹੀ ਉਹਨਾਂ ਨੂੰ ਉੱਪਰ ਚੜ੍ਹਦੇ ਵੇਖ ਸਕਦੇ ਹਨ। ਸਮਾਂ ਇੰਨਾ ਬਦਲ ਗਿਆ ਹੈ ਕਿ ਮੇਰੀ ਦੂਜੀ ਪੀੜ੍ਹੀ, ਜੋ ਕਈ ਸਾਲਾਂ ਬਾਅਦ ਆਈ ਹੈ ਸਾਨੂੰ ਮਿਲਣ ਲਈ, ਪਰ ਉਹ ਤਾਂ ਹੁਣ ਬਹੁਤਾ ਸਮਾਂ ਸ਼ਾਪਿੰਗ ਅਤੇ ਕੰਮ-ਕਾਜ ਕਰਨ ਤੇ ਘੁੰਮਣ-ਫਿਰਨ ਵਿੱਚ ਹੀ ਰੁੱਝੇ ਰਹੇ। ਸਾਡੀਆਂ ਤਕਲੀਫ਼ਾਂ ਸੁਣਨਾ, ਉਹਨਾਂ ਦੇ ਹੱਲ ਸੋਚਣ-ਸਮਝਣ ਬਾਰੇ ਫੁਰਸਤ ਜਾਂ ਮੋਹ-ਪਿਆਰ ਜਤਾਉਣ ਦਾ ਸਮਾਂ ਹੀ ਨਹੀਂ ਬਚਿਆ। ਛੋਟੀ ਦਾ ਤਾਂ ਮਨ ਹੀ ਕਿਧਰੇ ਨਹੀਂ ਖੁੱਭ ਰਿਹਾ ਸੀ ਤੇ ਇਸੇ ਟੈਨਸ਼ਨ 'ਚ ਬਿਮਾਰ ਹੋ ਗਈ। ਸਾਨੂੰ ਆਪਣਾ ਹੀ ਕਹਿਣਾ ਪਿਆ ਆਪ ਹੀ ਕਹਿਣਾ ਪਿਆ ਕਿ ਭਾਈ, ਅੱਗੇ ਤੋਂ ਇਸ ਤੋਂ ਘੱਟ ਤੋਂ ਘੱਟ ਸਮੇਂ ਵਿੱਚ ਸਾਨੂੰ ਮਿਲਣ ਆ ਜਾਇਆ ਕਰੋ ਤੇ ਵਾਪਸ ਚਲੇ ਜਾਇਆ ਕਰੋ। ਸ਼ਾਇਦ ਇਸੇ ਨੂੰ ਪੀੜ੍ਹੀ ਪਾੜਾ ਕਹਿੰਦੇ ਹਨ। ਅੱਜ ਤੋਂ ਛੇ ਦਹਾਕੇ ਪੁਰਾਣੇ ਸਮੇਂ ਵੱਲ ਨਜ਼ਰ ਮਾਰੀਏ ਤਾਂ ਲੱਗਦਾ ਹੈ ਕਿ ਹੁਣ ਤਾਂ ਅਸੀਂ ਕਿਸੇ ਵੱਖਰੇ ਯੁੱਗ ਵਿੱਚ ਪਹੁੰਚ ਗਏ ਹਾਂ। ਜੀਵਨ ਸ਼ੈਲੀ ਬੜੀ ਸਧਾਰਨ ਸੀ। ਅਸੀਂ ਸਕੂਲਾਂ ਵਿੱਚ ਪੜ੍ਹਨ ਲੱਗੇ ਤਾਂ ਬੈਠਣ ਲੱਗੇ ਘਰੋਂ ਬੋਰੀ ਲੈ ਕੇ ਜਾਂਦੇ ਸੀ। ਬਸਤਾ ਬੱਸ ਇੱਕ ਸਲੇਟ, ਫੱਟੀ, ਕਾਇਦਾ ਤੇ ਕਲਮ ਦਵਾਤ ਸੀ। ਕੋਈ ਕਾਪੀ ਪੈੱਨ ਨਹੀਂ ਸੀ। ਸਵਾਲ ਦੀ ਵੀ ਫੱਟੀ 'ਤੇ ਹੀ ਹੱਲ ਕਰ ਲੈਂਦੇ ਸੀ। ਜਮ੍ਹਾਂ-ਘਟਾਓ ਦੇ ਸਵਾਲਾਂ ਵਿੱਚ ਹਾਸਲ ਲੈਣ-ਦੇਣ ਦਾ ਕੰਮ ਮਿੱਟੀ 'ਤੇ ਲੀਕਾਂ ਮਾਰ ਕੇ ਕਰਦੇ ਸੀ। ਅੱਜ ਤੇਜ਼ ਰਫ਼ਤਾਰੀ ਜ਼ਿੰਦਗੀ ਵਿੱਚ ਦੂਜੀ ਪੀੜ੍ਹੀ ਦੇ ਨੌਂ-ਦਸ ਸਾਲ ਦੇ ਬੱਚੇ ਸਾਡੀ ਪੀੜ੍ਹੀ ਨੂੰ ਵਿਹਲੜ ਦੱਸਦੇ ਹਨ ਤੇ ਉਹ ਵੀ ਸਾਡੇ ਵਾਂਗੂੰ ਰਿਟਾਇਰ ਹੋਣਾ ਚਾਹੁੰਦੇ ਹਨ। ਕਹਿੰਦੇ ਹਨ, ਤੁਸੀਂ ਵਿਹਲੇ ਮੌਜਾਂ ਮਾਣਦੇ ਹੋ, ਨਾ ਸਵੇਰੇ ਜਲਦੀ ਉੱਠਣ ਦੀ ਪਾਬੰਦੀ, ਨਾ ਹੋਮ ਵਰਕ ਕਰਨ ਦਾ ਝੰਜਟ, ਉੱਤੋਂ ਹਰ ਮਹੀਨੇ ਪੈਸੇ ਹੀ ਪੈਸੇ ਮਿਲਦੇ ਨੇ। ਫਿਰ ਅਸੀਂ ਸਮਝਾਉਂਦੇ ਹਾਂ ਕਿ ਵੇਲਾ ਸੀ ਕੋਈ, ਆਸਾਨ ਨਹੀਂ ਸੀ ਹੁੰਦਾ। ਅਸੀਂ ਤੁਹਾਡੇ ਵਾਂਗੂੰ ਬੂਹੇ ਅੱਗੋਂ ਬੱਸ ਵਿੱਚ ਬੈਠ ਕੇ ਸਕੂਲ ਨਹੀਂ ਸੀ ਜਾਂਦੇ। ਸਾਨੂੰ ਤਾਂ ਕਈ-ਕਈ ਮੀਲ ਪੈਦਲ ਚੱਲਣਾ ਪੈਂਦਾ ਸੀ। ਬਸਤੇ ਸਿਰਾਂ 'ਤੇ ਰੱਖ ਕੇ ਰਾਹ ਵਿੱਚ ਪੈਂਦੀ ਰੋਹੀ ਵੀ ਪਾਰ ਕਰਨੀ ਪੈਂਦੀ ਸੀ। ਇੰਨਾ ਫ਼ਰਕ ਜ਼ਰੂਰ ਹੈ ਕਿ ਤੁਹਾਨੂੰ ਸਾਫ਼ ਪਾਣੀ ਦੀ ਬੋਤਲ ਘਰ ਤੋਂ ਲੈ ਕੇ ਜਾਣੀ ਪੈਂਦੀ ਹੈ ਤੇ ਅਸੀਂ ਤੁਰੇ ਜਾਂਦੇ ਖੂਹਾਂ, ਸੂਇਆਂ ਤੇ ਖਾਲਾਂ ਤੋਂ ਬੁੱਕਾਂ ਭਰ-ਭਰ ਕੇ ਪਾਣੀ ਪੀਂਦੇ ਸੀ ਤੇ ਬੋਲਦੇ ਵੀ ਜਾਂਦੇ ਸੀ, ਰੱਬ ਨਾਲੋਂ ਕੋਈ ਉੱਚਾ ਨਹੀਂ ਤੇ ਜਲ ਨਾਲੋਂ ਕੋਈ ਸੁੱਚਾ ਨਹੀਂ। ਫਿਰ ਘਰਾਂ ਵਿੱਚ ਸਾਈਕਲ ਆਏ ਤਾਂ ਅਸੀਂ ਵੀ ਆਧੁਨਿਕਤਾ ਦੀ ਪੌੜੀ ਦੇ ਪਹਿਲੇ ਪੌੜੇ 'ਤੇ ਪੈਰ ਧਰ ਲਿਆ। ਪਿੰਡ ਵਿੱਚ ਥੋੜ੍ਹੇ ਜੀਅ ਹੀ ਪੜ੍ਹੇ ਸਨ, ਜਿਨ੍ਹਾਂ ਵਿੱਚੋਂ ਮੇਰੇ ਮਾਂ-ਬਾਪ ਵੀ ਸਨ। ਘਰ ਵਿੱਚ ਸੁਹਜ ਸਲੀਕਾ, ਅਨੁਸ਼ਾਸਨ, ਸਮੇਂ ਦੀ ਪਾਬੰਦੀ ਵਰਗੇ ਸਾਰੇ ਕਾਨੂੰਨ ਲਾਗੂ ਸਨ, ਪਰ ਦੂਜੇ ਪਿੰਡ ਵਾਸੀਆਂ ਤੇ ਰਿਸ਼ਤੇਦਾਰਾਂ ਤੋਂ ਕੋਈ ਵਖਰੇਵਾਂ ਵੀ ਨਹੀਂ ਸੀ। ਰਹਿਣ-ਸਹਿਣ ਦੇ ਢੰਗ-ਤਰੀਕੇ ਵੀ ਉਹੀ ਸਨ। ਵੱਡੇ-ਛੋਟੇ ਪਿਆਰ-ਸਤਿਕਾਰ ਨਾਲ ਰਹਿੰਦੇ ਸੀ। ਅਮੀਰੀ-ਗਰੀਬੀ ਦਾ ਵੱਡਾ ਫ਼ਰਕ ਅਸੀਂ ਨਹੀਂ ਵੇਖਿਆ।
ਅਸੀਂ ਕੋਈ ਵੱਧ ਸਹੂਲਤਾਂ ਨਹੀਂ ਸੀ ਮਾਣ ਰਹੇ, ਕਿਉਂਕਿ ਹਾਲੇ ਕੋਈ ਸਾਧਨ ਜ਼ਿਆਦਾ ਵਿਕਸਿਤ ਨਹੀਂ ਹੋਏ ਸਨ। ਸਮਾਂ ਬੜੀ ਸਹਿਜਤਾ ਨਾਲ ਚੱਲ ਰਿਹਾ ਸੀ। ਸਾਡੇ ਪਿੰਡਾਂ ਵੱਲ ਤਾਂ ਬਿਜਲੀ ਵੀ ਨਹੀਂ ਸੀ। ਨੌਵੀਂ ਜਮਾਤ ਵਿੱਚ ਤਾਂ ਜਦੋਂ ਅਸੀਂ ਪਹਿਲੀ ਵੇਰ ਬੱਲਬ ਵੇਖਿਆ ਸੀ। ਮੇਰੀ ਸਮਕਾਲੀ ਪੀੜ੍ਹੀ ਆਖ਼ਰੀ ਹੈ, ਜਿਸ ਨੇ ਆਪਣੇ ਮਾਂ-ਬਾਪ ਦੀ ਸੁਣੀ ਤੇ ਹੁਣ ਅਗਲੀ ਦੀ ਅਗਲੀ ਦੀ ਵੀ। ਇਹ ਸਾਡੀ ਵੱਖਰੀ ਪਛਾਣ ਰਹੇਗੀ। ਚੱਕੀ ਦੇ ਦੋ ਪੁੜਾਂ ਵਿਚਕਾਰ ਪਿਸਣ ਵਾਂਗ ਆਪਣੀਆਂ ਅੰਤਰੀਵ ਭਾਵਨਾ 'ਤੇ ਜ਼ਾਬਤਾ ਰੱਖਣ ਦੀ ਮਿਸਾਲ ਵੀ ਬਣਨਾ ਪੈ ਰਿਹਾ ਹੈ। ਮੇਰੇ ਇੱਕ ਪਾਠਕ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਮੇਰਾ ਇਕਲੌਤਾ ਪੋਤਰਾ ਮੇਰੀ ਮਰਜ਼ੀ ਦੇ ਖ਼ਿਲਾਫ਼ ਬਾਹਰਲੇ ਮੁਲਕ ਵਿੱਚ ਚਲਾ ਗਿਆ। ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪਰ ਪਤਾ ਨਹੀਂ ਕਿਉਂ ਉਹ ਇਹ ਝੱਲ ਉੱਠਿਆ ਉਸਨੂੰ। ਹੁਣ ਮੈਂ ਇਕੱਲਾ ਭੋਗ ਰਿਹਾ ਹਾਂ। ਦਰਅਸਲ ਮਾਪਿਆਂ ਤੇ ਬੱਚਿਆਂ ਵਿੱਚ ਵੀਹ-ਪੱਚੀ ਸਾਲ ਦਾ ਫ਼ਰਕ ਹੋਣ ਕਾਰਨ ਉਹਨਾਂ ਦੀਆਂ ਸੋਚਾਂ, ਇੱਛਾਵਾਂ, ਆਸਾਂ, ਉਮੀਦਾਂ, ਸੁਝਾਅ ਸੁਭਾਅ ਵਿੱਚ ਫ਼ਰਕ ਪੈਣਾ ਸੁਭਾਵਿਕ ਹੈ। ਕਈ ਵਾਰ ਇਹ ਫ਼ਰਕ ਉਹਨਾਂ ਦੇ ਸੰਬੰਧ ਸੁਖਾਵੇਂ ਬਣਾਉਣ ਦਾ ਕੰਮ ਵੀ ਕਰ ਜਾਂਦਾ ਹੈ। ਦੇਸ਼ ਦੀ ਵੰਡ ਵੇਲੇ ਸਾਡੇ ਮਾਂ-ਬਾਪ ਨੂੰ ਸਦੀਆਂ ਤੋਂ ਵਸਦੇ ਘਰਾਂ ਨੂੰ ਛੱਡ ਕੇ ਮੁੜ ਵਸੇਬਾ ਕਰਨਾ ਪਿਆ। ਉਸ ਤੋਂ ਬਾਅਦ ਭਾਰਤ-ਪਾਕ ਜੰਗ ਤੇ ਅੱਤਵਾਦ ਵੀ ਭੋਗਿਆ। ਇਸੇ ਲਈ ਇਹ ਪੀੜ੍ਹੀ ਬੜੀ ਸਧਾਰਨ, ਗੁਸੈਲ ਤੇ ਸਖ਼ਤ ਸੁਭਾਅ ਦੀ ਮਾਲਕ ਰਹੀ ਹੈ। ਆਪਸੀ ਭਾਈਚਾਰਾ ਤੇ ਮਿਲਵਰਤਨ ਉਦੋਂ ਸਮੇਂ ਦੀ ਮੰਗ ਸੀ। ਹਰ ਫ਼ਿਰਕੇ ਤੇ ਵਰਗ ਦੇ ਲੋਕਾਂ ਦੀ ਇੱਕ ਦੂਜੇ 'ਤੇ ਨਿਰਭਰਤਾ ਸੀ। ਸ਼ਿਲਪਕਾਰੀ, ਦਸਤਕਾਰੀ, ਖੇਤੀ ਵਰਗੇ ਧੰਦੇ ਤੇ ਹੋਰ ਕਾਰੋਬਾਰ ਸਥਾਨਕ ਖੇਤਰ ਤੱਕ ਸੀਮਤ ਹੋਣ ਕਾਰਨ ਪੀੜ੍ਹੀ ਪਾੜਾ ਘੱਟ ਸੀ। ਇਹੀ ਕਾਰਨ ਹੈ ਕਿ ਆਜ਼ਾਦੀ ਦੇ ਪਹਿਲੇ ਦੋ ਦਹਾਕਿਆਂ ਵਿੱਚ ਸਮਾਜਿਕ ਕਦਾਂ ਕਦਰਾਂ-ਕੀਮਤਾਂ ਤੇ ਨੈਤਿਕ ਮੁੱਲਾਂ ਵਿੱਚ ਅਜਿਹੀ ਵਿਚਾਰਧਾਰਾ ਵਿਆਪਕ ਸੀ। ਫਿਰ ਸਾਇੰਸੀ ਸਮਾਜ ਦੇ ਵਿਕਾਸ ਨਾਲ ਤੇ ਘਰ ਤੋਂ ਬਾਹਰੀ ਪੜਾਵਾਂ ਨੇ ਜਦੋਂ ਪ੍ਰਬਲਤਾ ਦਿਖਾਈ, ਤਦ ਹੀ ਪੀੜ੍ਹੀ ਪਾੜਾ ਵਿਖਾਈ ਦੇਣ ਲੱਗਾ। ਇਹ ਕੁਝ ਧੁਰੋਂ ਚੱਲਦਾ ਨਹੀਂ ਆਇਆ, ਬਲਕਿ ਸਾਡੇ ਸਮਾਜਿਕ, ਆਰਥਿਕ ਤੇ ਰਾਜਨੀਤਿਕ ਢਾਂਚੇ ਦੀ ਭੰਨ-ਤੋੜ ਦਾ ਸਿੱਟਾ ਹੀ ਹੈ। ਇਸ ਤੋਂ ਪਹਿਲਾਂ ਜ਼ਿੰਦਗੀ ਦੀ ਚਾਲ ਇੰਨੀ ਤੇਜ਼ ਨਹੀਂ ਸੀ ਕਿ ਵੀਹ-ਪੱਚੀ ਸਾਲ ਦਾ ਫ਼ਰਕ ਸਾਡੀਆਂ ਸੋਚਾਂ-ਇੱਛਾਵਾਂ ਦੇ ਅੰਤਰ ਨੂੰ ਇੰਨਾ ਵੱਡਾ ਕਰ ਦੇਵੇ, ਜਿਸ ਨਾਲ ਘਰੇਲੂ ਸਮੱਸਿਆਵਾਂ ਪੈਦਾ ਹੋ ਜਾਣ। ਅੱਜ ਦੀ ਨੌਜਵਾਨ ਪੀੜ੍ਹੀ ਆਪਣੀ ਸੰਸਕ੍ਰਿਤੀ, ਵਿਰਸਾ ਤੇ ਸੰਸਕਾਰ ਭੁੱਲ ਕੇ ਤੇਜ਼ ਰਫ਼ਤਾਰੀ ਜ਼ਿੰਦਗੀ ਨਾਲੋਂ ਵੀ ਤੇਜ਼ ਦੌੜ ਰਹੀ ਹੈ। ਅਸੀਂ ਇਹਨਾਂ ਵਾਸਤੇ ਹਰ ਸੁੱਖ ਸਹੂਲਤਾਂ ਜੁਟਾਉਣ ਦੇ ਯਤਨ ਕਰ ਰਹੇ ਹਾਂ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਸੁਖੀ ਵਸੇ, ਪਰ ਉਹਨਾਂ 'ਤੇ ਅਜਿਹੀ ਪਦਾਰਥਵਾਦੀ ਪੈਂਠ ਚੜ੍ਹ ਗਈ ਹੈ ਕਿ ਹਰ ਪਾਸੇ ਇਹਨਾਂ ਦੀਆਂ ਨਿਰਮੋਹੀ ਤੇ ਵਿਦਰੋਹੀ ਸੁਰਾਂ ਵਿਆਪਕ ਹਨ, ਜਿਸ ਦਾ ਅੰਦਾਜ਼ਾ ਕਦਾਚਿਤ ਨਹੀਂ ਲਗਾਇਆ ਜਾਂਦਾ।
ਸਾਡੀ ਪੀੜ੍ਹੀ ਸਮਾਜਿਕ ਮਾਹੌਲ ਦੇਖਦੇ ਹੋਏ ਆਪਣੀ ਜਮ੍ਹਾਂ ਪੂੰਜੀ, ਜ਼ਮੀਨ ਜਾਇਦਾਦ ਨਾਲ ਅਖੀਰ ਤੱਕ ਜੁੜੇ ਰਹਿਣਾ ਚਾਹੁੰਦੀ ਹੈ, ਪਰ ਨੌਜਵਾਨ ਪੀੜ੍ਹੀ ਵਿੱਚ ਠਹਿਰਾਵ, ਸਹਿਜਤਾ ਤੇ ਦੂਰ ਅੰਦੇਸ਼ੀ ਵਾਲੇ ਗੁਣ ਗਾਇਬ ਹਨ। ਉਹ ਇੰਤਜ਼ਾਰ ਦੀਆਂ ਘੜੀਆਂ ਸਹਿਣ ਨਹੀਂ ਕਰ ਪਾ ਰਹੀ। ਘਰੇਲੂ ਸਮੱਸਿਆਵਾਂ ਵੱਧ ਗਈਆਂ ਹਨ। ਅਸੀਂ ਉਹ ਵੇਲੇ ਵਿਹਾ ਚੁੱਕੇ ਹਾਂ ਜਦੋਂ ਬਜ਼ੁਰਗ ਦਾ ਇੱਕ ਉੱਚਾ ਬੋਲ ਸ਼ਾਂਤੀ ਵਰਤਾ ਦਿੰਦਾ ਸੀ। ਹੁਣ ਤਾਂ ਦੜ ਵੱਟ, ਜ਼ਬਾਨਾਂ ਕੱਟ ਵਾਲੇ ਹਾਲਾਤ ਹਨ। ਘਰਾਂ ਵਿੱਚ ਪਿਆਰ ਮੁਹੱਬਤ ਦੇ ਰੰਗ ਨਹੀਂ, ਬਲਕਿ ਮਾਇਆਵਾਦੀ ਸੋਚ ਦਾ ਰੰਗ ਜ਼ੋਰ ਫੜਦਾ ਜਾ ਰਿਹਾ ਹੈ। ਮਾਨਸਿਕਤਾ ਇਸ ਕਦਰ ਵਿਗੜ ਗਈ ਹੈ ਕਿ ਜਾਇਦਾਦ ਖਾਤਰ ਪੋਤਰਾ ਦਾਦੇ ਦਾ ਤੇ ਪੁੱਤਰ ਪਿਓ ਦਾ ਕਾਤਲ ਬਣ ਰਿਹਾ ਹੈ। ਆਪਣੇ ਘਰਾਂ ਵਿੱਚ ਬੱਚਿਆਂ ਦੇ ਹੱਥਾਂ ਵਿੱਚ ਵੀ ਇਹ ਪੀੜ੍ਹੀ ਸੁਰੱਖਿਅਤ ਮਹਿਸੂਸ ਕਰ ਰਹੀ ਹੈ। ਸਾਡੀ ਗੁਜ਼ਾਰਿਸ਼ ਹੈ ਨਵੀਂ ਪੀੜ੍ਹੀ ਨੂੰ ਕਿ ਹੋ ਸਕਦਾ ਹੈ ਕਿਧਰੇ ਸਾਡੇ ਅਨੁਵੰਸ਼ਿਕ ਗੁਣਾਂ ਕਾਰਨ ਸਾਡੀ ਪੀੜ੍ਹੀ ਵਿੱਚ ਕੁਝ ਸਖਤ ਤੇ ਗੁਸੈਲ ਸੁਭਾਅ ਜਾਗ ਪਿਆ ਹੋਵੇ, ਕਈ ਗਲਤ ਫੈਸਲੇ ਵੀ ਹੋ ਗਏ ਹੋਣਗੇ, ਪਰ ਹੁਣ ਅਸੀਂ ਤੁਹਾਡੇ ਨਾਲ ਰਲ ਕੇ ਪੁਰਾਣਾ ਵਿਰਸਾ ਮਾਣਨਾ ਚਾਹੁੰਦੇ ਹਾਂ ਜੋ ਅਸੀਂ ਕਿਧਰੇ ਭੁੱਲ ਗਏ ਹਾਂ। ਅਸੀਂ ਭੁੱਲ ਗਏ, ਪਰ ਤੁਸੀਂ ਨਾ ਭੁੱਲਿਓ ਤੇ ਅਗਲੀਆਂ ਪੀੜ੍ਹੀਆਂ ਲਈ ਵੀ ਰੋਲ ਮਾਡਲ ਬਣਿਓ। ਆਪਣੇ ਵਿਰਸੇ ਨੂੰ ਸਮਝੋ ਤੇ ਉਹ ਕਦਰਾਂ ਕੀਮਤਾਂ ਆਪਣਾ ਲਓ ਅਪਣਾ ਲਓ ਤੇ ਜ਼ਮਾਨੇ ਦੀ ਹਵਾ ਵਿੱਚ ਕਿਧਰੇ ਖੇਰੂੰ ਖੇਰੂੰ ਹੋ ਗਈਆਂ ਨੇ, ਉਹਨਾਂ ਨੂੰ ਮੁੜ ਜੀਵਤ ਕਰੋ ਤਾਂ ਕਿ ਕਿਸੇ ਮਾਂ ਨੂੰ ਧੀ ਦੇ ਹੱਥੋਂ ਕਤਲ ਨਾ ਹੋਣਾ ਪਵੇ। ਸੁੱਖਾਂ ਲੱਦੇ ਵੀਰ ਦੇ ਘਰ ਜੰਮੇ ਭਤੀਜੇ ਭਤੀਜੀਆਂ ਚਾਅ ਮਲਾਰ ਕਰਦੀ ਭੂਆ ਉਹਨਾਂ ਦਾ ਕਾਤਲ ਨਾ ਬਣੇ। ਇਹੋ ਜਿਹੀਆਂ ਵਾਰਦਾਤਾਂ ਪੜ੍ਹ ਸੁਣ ਕੇ ਲਿਖਣ ਲੱਗਿਆਂ ਇਹ ਕਲਮ ਨੂੰ ਰੋਣਾ ਨਾ ਪਵੇ। ਸਮਾਜ ਸੇਵੀ, ਧਾਰਮਿਕ ਵਿੱਦਿਅਕ ਸੰਸਥਾਵਾਂ ਤੇ ਸਮੇਂ ਦੀਆਂ ਸਰਕਾਰਾਂ ਲਈ ਵੀ ਇਹ ਗੰਭੀਰ ਚਿੰਤਾ ਦਾ ਵਿਸ਼ਾ ਤੇ ਅਹਿਮ ਮੁੱਦਾ ਹੋਵੇ ਤਾਂ ਕਿ ਪੀੜ੍ਹੀ ਪਾੜੇ ਦਾ ਫਰਕ ਘੱਟ ਹੋ ਸਕੇ। ਪੀੜ੍ਹੀ ਪਾੜੇ ਦੀ ਇਹ ਕਹਾਣੀ ਬਹੁਤ ਹੀ ਭਾਵੁਕ ਕਹਾਣੀ ਹੈ ਜੀ। ਸਾਨੂੰ ਇਸ ਤੋਂ ਬਹੁਤ ਸਿੱਖਿਆ ਮਿਲਦੀ ਹੈ। ਤੁਸੀਂ ਇਸ ਬਾਰੇ ਵੱਧ ਤੋਂ ਵੱਧ ਸਿੱਖਿਆ ਲੈਣੀ ਜੀ। ਕਹਾਣੀ ਪੜ੍ਹ ਕੇ ਇਸ ਨੂੰ ਸ਼ੇਅਰ ਕਰਨਾ, comment ਲਿਖ ਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।